ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਨਵੇਂ ਆਏ ਐਸਐਸਪੀ ਵੱਲੋਂ ਚਾਰਜ ਸੰਭਾਲਦਿਆਂ ਹੀ ਸਖਤ ਹਦਾਇਤਾਂ ਕੀਤੀਆਂ ਗਈਆਂ ਅਤੇ ਨਾਲ ਹੀ ਵੱਖ-ਵੱਖ ਵਿਭਾਗਾਂ ਵਿੱਚ ਬੈਠੇ ਪੁਲਿਸ ਮੁਲਾਜ਼ਮਾਂ ਨੂੰ ਜ਼ਮੀਨੀ ਪੱਧਰ ਤੇ ਉਤਾਰਿਆ ਗਿਆ, ਜਿੱਥੇ ਦਫ਼ਤਰੀ ਕੰਮ ਤੋਂ ਬਾਅਦ ਰਾਤ ਸਮੇਂ ਨਾਕਾਬੰਦੀ ਕਰਨ ਲਈ ਵੀ ਕਿਹਾ। ਜਿੱਥੇ ਉਹਨਾਂ ਨੇ ਗਲਤ ਅਨਸਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ, ਉੱਥੇ ਹੀ ਨਾਲ ਪੁਲਿਸ ਮੁਲਾਜ਼ਮਾਂ ਨੂੰ ਵੀ ਹਦਾਇਤਾਂ ਦਿੱਤੀਆਂ ਕਿ ਕੋਈ ਵੀ ਗਲਤ ਅਨਸਰ ਹੈ ਉਸ ਨੂੰ ਬਖਸ਼ਿਆ ਨਾ ਜਾਵੇ ਅਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕੋਈ ਵੀ ਘਟਨਾ ਹੁੰਦੀ ਆ ਕਿ ਅਗਰ ਤੁਹਾਨੂੰ ਸਖਤੀ ਵਰਤਣੀ ਪੈਂਦੀ ਆ ਤੇ ਚਾਹੇ ਕੋਈ ਖੜੇ ਜਾਂ ਨਾ ਖੜੇ, ਮੈਂ ਤੁਹਾਡੇ ਮਗਰ ਜ਼ਰੂਰ ਖੜਾਂਗਾ। ਜਿਸ ਦੇ ਸਬੰਧ ਵਿੱਚ ਵੱਖ-ਵੱਖ ਵਿਭਾਗਾਂ ਦੇ ਅਫਸਰਾਂ ਵੱਲੋਂ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾਂਦੀ ਹੈ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਡੀਐਸਪੀ ਸਿਟੀ ਟੂ ਦੇ ਇੰਚਾਰਜ ਗੁਰਪ੍ਰੀਤ ਸਿੰਘ ਵੱਲੋਂ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਗਈ ਅਤੇ ਕਈ ਗੱਡੀਆਂ ਦੇ ਚਲਾਨ ਵੀ ਕੀਤੇ। ਗੁਰਪ੍ਰੀਤ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਐਸਐਸਪੀ ਹਰਮਨਵੀਰ ਸਿੰਘ ਵੱਲੋਂ ਹਦਾਇਤਾਂ ਹਨ ਕਿ ਜੋ ਸ਼ਹਿਰ ਵਿੱਚ ਰੈੱਡ ਲਾਈਟ ਪੁਆਇੰਟ ਬਣਾਏ ਗਏ ਹਨ, ਉੱਥੇ ਚੈਕਿੰਗ ਕੀਤੀ ਜਾਵੇ, ਜਿਸ ਦੇ ਸਬੰਧ ਵਿੱਚ ਅੱਜ ਚੈਕਿੰਗ ਕੀਤੀ ਗਈ ਅਤੇ ਚਲਾਨ ਵੀ ਕੱਟੇ ਗਏ। ਡੀਐਸਪੀ ਸਿਟੀ ਟੂ ਗੁਰਪ੍ਰੀਤ ਸਿੰਘ ਦਾ ਇਸ ਮਾਮਲੇ ਵਿੱਚ ਜੋ ਅੱਜ ਚੈਕਿੰਗ ਹੋਈ ਹੈ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਵੱਲੋਂ ਕੁਝ ਰੈੱਡ ਲਾਈਟ ਪੁਆਇੰਟਸ ਬਣਾਏ ਗਏ ਨੇ, ਜੋ ਸਮੇਂ-ਸਮੇਂ ਸਿਰ ਸਾਡੇ ਐਨਜੀਓ ਜੀਓ ਰੈਂਕ ਦੇ ਆਫੀਸਰ ਵੀ ਰੈੱਡ ਲਾਈਟ ਪੁਆਇੰਟ ਤੇ ਜਿਹੜਾ ਸਾਨੂੰ ਟਾਈਮ ਦਿੱਤਾ ਹੁੰਦਾ, ਉਸ ਟਾਈਮ ਤੇ ਅਸੀਂ ਆਪਣਾ ਨਾਕਾ ਲਾਉਂਦੇ ਹਾਂ। ਨਾਕਾ ਲਾ ਕੇ ਅਸੀਂ ਵਹੀਕਲ ਚੈੱਕ ਕਰਦੇ ਹਾਂ, ਤਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਨਵੇਂ ਸਾਲ ਦੇ ਸੰਬੰਧ ਦੇ ਵਿੱਚ ਵੀ ਆਵਾਜਾਈ ਜ਼ਿਆਦਾ ਹੋਣ ਕਰਕੇ ਅਸੀਂ ਵਹੀਕਲਾਂ ਦੀ ਚੈਕਿੰਗ ਵੀ ਕਰਦੇ ਹਾਂ, ਤਾਂ ਕਿ ਕੋਈ ਕਿਸੇ ਕਿਸਮ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਜੋ ਅੱਜ ਵੀ ਅਸੀਂ ਆਪਣੇ ਰੈੱਡ ਲਾਈਟ ਪੁਆਇੰਟ ਧੋਬੀਆਣਾ ਬਸਤੀ ਮੱਛੀ ਚੌਂਕ ਅਸੀਂ ਖੜ੍ਹੇ ਹਾਂ, ਜੋ ਇੱਥੇ ਅਸੀਂ ਜਿਹੜੇ ਵਹੀਕਲ ਨੇ ਜਾਂ ਕੋਈ ਸ਼ਹਿਰ ਵੱਲ ਨੂੰ ਐਂਟਰ ਹੋ ਰਹੇ ਨੇ ਜਾਂ ਕੰਟੋਨਮੈਂਟ ਸਾਈਡ ਨੂੰ ਜਾ ਰਹੇ ਨੇ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਜਿਹੜੇ ਵਹੀਕਲਾਂ ਦੇ ਸਾਨੂੰ ਕੋਈ ਥੋੜ੍ਹਾ ਡਾਊਟ ਹੁੰਦਾ ਹੈ, ਬਕਾਇਦਾ ਅਸੀਂ ਉਹਨਾਂ ਦੇ ਪੇਪਰ ਵਰਕ ਵੀ ਚੈੱਕ ਕਰਦੇ ਹਾਂ। ਲੋੜ ਪੈਣ 'ਤੇ ਅਸੀਂ ਟ੍ਰੈਫਿਕ ਚਲਾਨ ਵੀ ਕਰਦੇ ਹਾਂ, ਜੇ ਅਦਰਵਾਈਜ਼ ਸਾਨੂੰ ਕੋਈ ਬੰਦਾ ਕੋਈ ਹੋਰ ਸ਼ੱਕੀ ਲੱਗੇ ਤਾਂ ਅਸੀਂ ਉਹਦੀ ਵੈਰੀਫਿਕੇਸ਼ਨ ਵੀ ਕਰਦੇ ਹਾਂ। ਨਹੀਂ, ਫਿਲਹਾਲ ਅਸੀਂ ਚਲਾਨ ਵਗੈਰਾ ਹੋਏ ਨੇ, ਚਲਾਨ ਵਗੈਰਾ ਲੜਕਾ ਕਰ ਰਿਹਾ ਤੇ ਅਸੀਂ ਜਿਹੜੇ ਵਹੀਕਲ ਤੁਹਾਡੇ ਸਾਹਮਣੇ ਦੇਖ ਹੀ ਲਿਆ ਤੁਸੀਂ, ਅਸੀਂ ਚੈੱਕ ਕਰ ਰਹੇ ਹਾਂ ਤੇ ਜਿਵੇਂ ਵੀ ਸਾਨੂੰ ਕੋਈ ਇਸ ਤਰ੍ਹਾਂ ਦਾ ਮਿਲਿਆ ਤੁਹਾਨੂੰ ਦੱਸ। ਨੌਜਵਾਨ ਪੀੜ੍ਹੀ ਨੂੰ ਤਾਂ ਮੈਂ ਇਹੀ ਅਪੀਲ ਕਰਦਾ ਵੀ ਆਪਣੇ ਤੁਸੀਂ ਜਿਹੜੇ ਟ੍ਰੈਫਿਕ ਰੂਲਸ ਦੀ ਪਾਲਣਾ ਕਰੋ ਤੇ ਟ੍ਰੈਫਿਕ ਰੂਲਸ ਦੀ ਪਾਲਣਾ ਕਰਕੇ ਹੀ ਅਸੀਂ ਆਪਣੇ ਆਪ ਨੂੰ ਰੋਡ ਤੇ ਅਸੀਂ ਸੇਫਟੀ ਨਾਲ ਆ ਜਾ ਸਕਦੇ ਹਾਂ ਤੇ ਅਸੀਂ ਆਪਣੀ ਵੀ ਆਪਣੇ ਆਪ ਨੂੰ ਵੀ ਸੁਰੱਖਿਅਤ ਰੱਖ ਸਕਦੇ ਹਾਂ ਤੇ ਅਸੀਂ ਲੋਕਾਂ ਦੀ ਜਿਹੜੀ ਹੈ ਜਾਨ ਮਾਲ ਦੀ ਉਹ ਵੀ ਅਸੀਂ ਉਹਨਾਂ ਨੂੰ ਵੀ ਸੁਰੱਖਿਅਤ ਰੱਖ ਸਕਦੇ ਹਾਂ।